ਕੱਲ੍ਹ ਪੰਜਾਬ BJP ਦੀ ਅਹਿਮ ਮੀਟਿੰਗ। ਸਵੇਰੇ 10 ਵਜੇ ਪੰਜਾਬ BJP ਪ੍ਰਧਾਨ sunil jakhar ਦੀ ਅਗਵਾਈ ਦੇ ਵਿੱਚ ਹੋਏਗੀ ਬੈਠਕ। ਲੋਕਸਭਾ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ ਹੋਏਗੀ ਚਰਚਾ। 13 ਉਮੀਦਵਾਰਾਂ ਦੇ ਨਾਲ ਕੀਤੀ ਜਾਏਗੀ ਸਮੀਖਿਆ। ਬੰਦੀ ਸਿੰਘਾਂ ਨੂੰ ਲੈ ਕੇ ਕੇਂਦਰੀ ਰਾਜ ਮੰਤਰੀ ravneet bittu ਦਾ ਵੱਡਾ ਬਿਆਨ। ਜੇਕਰ ਕੇਂਦਰ ਸਰਕਾਰ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਚੁੱਕੇਗੀ ਕਦਮ ਤਾਂ ਮੈਂ ਨਹੀਂ ਕਰਾਂਗਾ ਵਿਰੋਧ। ਕਿਹਾ, ਹੁਣ ਮੂਵ ਔਨ ਕਰਨ ਦਾ ਹੈ ਸਮਾਂ। ਰਾਊਜ਼ ਐਵਨਿਊ ਕੋਰਟ ਦੇ ਵਿੱਚ ਕੇਜਰੀਵਾਲ ਦੀ ਇੱਕ ਹੋਰ ਅਰਜ਼ੀ, ਜੇਲ੍ਹ ਅਧਿਕਾਰੀਆਂ ਨੂੰ ਨਿਰਦੇਸ਼ ਦੇਣ ਦੀ ਮੰਗ। ਕਿਹਾ, ਮੈਡੀਕਲ ਚੈੱਕਅਪ ਦੇ ਵਿੱਚ ਵਰਚੁਅਲ ਕਾਨਫਰੰਸਿੰਗ ਦੇ ਜ਼ਰੀਏ ਪਤਨੀ ਨੂੰ ਸ਼ਾਮਲ ਹੋਣ ਦੀ ਮਿਲੇ ਇਜਾਜ਼ਤ। ਸੁਖਜਿੰਦਰ ਸਿੰਘ ਰੰਧਾਵਾ ਨੇ ਵਿਧਾਇਕੀ ਤੋਂ ਦਿੱਤਾ ਅਸਤੀਫਾ। ਲੋਕ ਸਭਾ ਸਾਂਸਦ ਬਣਨ ਤੋਂ ਬਾਅਦ ਵਿਧਾਨ ਸਭਾ ਸਪੀਕਰ ਨੂੰ ਭੇਜਿਆ ਰਿਜ਼ਾਈਨ। ਮੀਤ ਹੇਅਰ ਅਤੇ ਰਾਜਾ ਵੜਿੰਗ ਨੇ ਅਜੇ ਨਹੀਂ ਦਿੱਤਾ ਅਸਤੀਫਾ। ਜਲੰਧਰ ਪੱਛਮੀ ਵਿਧਾਨ ਸਭਾ ਜ਼ਿਮਨੀ ਚੋਣ ਦੇ ਲਈ ਨੋਮੀਨੇਸ਼ਨ ਦੀ ਸ਼ੁਰੂਆਤ, 21 ਜੂਨ ਤੱਕ ਦਾਖਲ ਹੋਣਗੇ ਪਰਚੇ। ਫਿਲਹਾਲ ਕਿਸੇ ਵੀ ਪਾਰਟੀ ਨੇ ਨਹੀਂ ਐਲਾਨਿਆ ਉਮੀਦਵਾਰ। ਚੋਣ ਨਤੀਜਿਆਂ ਤੇ ਆਤਮ ਮੰਥਨ ਕਰੇਗੀ ਪੰਜਾਬ BJP. ਕੱਲ੍ਹ ਚੰਡੀਗੜ੍ਹ ਦੇ ਵਿੱਚ sunil jakhar ਦੀ ਅਗਵਾਈ 'ਚ ਬੈਠਕ। ਉਮੀਦਵਾਰਾਂ ਦੀ ਪਰਫਾਰਮੈਂਸ ਨੂੰ ਲੈ ਕੇ ਹੋਏਗੀ ਚਰਚਾ। ਕੁਵੈਤ ਅਗਨੀਕਾਂਡ ਦੇ ਵਿੱਚ ਮਾਰੇ ਗਏ 45 ਭਾਰਤੀਆਂ ਦੀਆਂ ਲਾਸ਼ਾਂ ਲਿਆਂਦੀਆਂ ਗਈਆਂ ਭਾਰਤ। ਕੋਚੀ ਏਅਰਪੋਰਟ ਤੇ ਲੈਂਡ ਹੋਇਆ ਏਅਰ ਫੋਰਸ ਦਾ ਵਿਸ਼ੇਸ਼ ਜਹਾਜ਼। ਮਰਨ ਵਾਲਿਆਂ 'ਚ ਸਭ ਤੋਂ ਜ਼ਿਆਦਾ ਕੇਰਲ ਦੇ 23 ਲੋਕ। G7 ਸਿਖਰ ਸੰਮੇਲਨ ਦੇ ਵਿੱਚ ਤੋਂ ਪਹਿਲਾਂ ਇਟਲੀ ਦੀ ਸੰਸਦ ਦੇ ਵਿੱਚ ਬਵਾਲ। ਇੱਕ ਬਿੱਲ ਨੂੰ ਲੈ ਕੇ ਭਿੜ ਗਏ ਸੰਸਦ, ਇੱਕ ਦੂਜੇ ਨਾਲ ਕੀਤੀ ਕੁੱਟਮਾਰ। ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ। ਕੱਲ੍ਹ ਪੰਜਾਬ BJP ਦੀ ਅਹਿਮ ਮੀਟਿੰਗ ਹੈ। ਵੱਡੀ ਖਬਰ ਹੈ ਇਸ ਵੇਲੇ ਦੀ। ਸਵੇਰੇ 10 ਵਜੇ ਪੰਜਾਬ BJP ਪ੍ਰਧਾਨ sunil jakhar ਦੀ ਅਗਵਾਈ ਦੇ ਵਿੱਚ ਦੱਸਦੇ ਕਿ ਬੈਠਕ ਹੋਈ। ਲੋਕਸਭਾ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ ਚਰਚਾ ਹੋਏਗੀ ਔਰ 13 ਉਮੀਦਵਾਰਾਂ ਦੇ ਨਾਲ ਸਮੀਖਿਆ ਕੀਤੀ ਜਾਏਗੀ। ਉਮੀਦਵਾਰਾਂ ਦੀ ਪਰਫਾਰਮੈਂਸ ਨੂੰ ਲੈ ਕੇ ਚਰਚਾ ਹੋਏਗੀ ਔਰ ਜ਼ਿਮਨੀ ਚੋਣਾਂ ਦੀ ਰਣਨੀਤੀ ਨੂੰ ਲੈ ਕੇ ਵੀ ਦੱਸਦੇ ਕਿ ਗੱਲਬਾਤ ਹੋਏਗੀ। ਇਸ ਵਾਰ ਲੋਕਸਭਾ ਚੋਣਾਂ ਦੇ ਵਿੱਚ ਪੰਜਾਬ 'ਚ ਭਾਜਪਾ ਦਾ ਵੋਟ ਪ੍ਰਤੀਸ਼ਤ ਵਧਿਆ ਹੈ, ਪਰ ਇੱਕ ਵੀ ਸੀਟ ਹਾਸਲ ਨਹੀਂ ਹੋਈ, ਯਾਨੀ ਕਿ ਜਿਹੜੀਆਂ ਪਹਿਲਾਂ ਦੋ ਸੀਟਾਂ ਹਾਸਲ ਹੋਈਆਂ ਸਨ ਉਹ ਵੀ ਹੱਥੋਂ ਖਿਸਕਦੀਆਂ ਹੋਈਆਂ ਨਜ਼ਰ ਆਈਆਂ ਨੇ। ਪੰਕਜ ਕਪਾਹੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਪੰਕਜ, ਨਤੀਜਿਆਂ 'ਚ ਕੋਈ ਬਹੁਤਾ ਵਧੀਆ ਪਰਫਾਰਮੈਂਸ ਤਾਂ ਨਹੀਂ ਰਹੀ ਭਾਜਪਾ ਦੀ, ਪਰ ਵੋਟ ਪ੍ਰਤੀਸ਼ਤ ਜ਼ਰੂਰ ਵਧਿਆ, ਤਾਂ ਹੁਣ ਘੋਖ ਕੀਤੀ ਜਾਏਗੀ ਕੱਲ।
ਦੇਖੋ, ਕੱਲ ਤਿੰਨ ਬੈਠਕਾਂ ਜਿਹੜੀਆਂ ਨੇ ਉਹ ਹੋਣੀਆਂ ਨੇ ਭਾਜਪਾ ਦੀਆਂ। ਇੱਕ ਤਾਂ ਕੋਰ ਕਮੇਟੀ ਬੈਠਕ ਸੱਦੀ ਗਈ ਹੈ, ਇਸ ਤੋਂ ਇਲਾਵਾ ਜਿਹੜੇ 13 ਉਮੀਦਵਾਰ ਨੇ ਉਹਨਾਂ ਨਾਲ ਬੈਠਕ ਸੱਦੀ ਗਈ ਹੈ ਔਰ ਉਹਨਾਂ ਨਾਲ ਜਿਹੜੀ ਗੱਲਬਾਤ ਕੀਤੀ ਜਾਏਗੀ, ਕਿਉਂਕਿ 2 ਤੋਂ 3 ਅਜਿਹੇ ਲੋਕ ਸਭਾ ਦੇ ਉਮੀਦਵਾਰ ਸੀਗੇ ਜਿਨ੍ਹਾਂ ਦੇ ਆਪਣੇ ਵਿਧਾਨ ਸਭਾ ਹਲਕੇ ਦੇ ਵਿੱਚ ਹੀ ਜ਼ਮਾਨਤ ਜ਼ਬਤ ਹੋ ਗਈ ਜਾਂ ਤੀਜੇ ਚੌਥੇ ਨੰਬਰ ਤੇ ਰਹੇ, ਉਹਨਾਂ ਦੀ ਪਰਫਾਰਮੈਂਸ ਜਿਹੜੀ ਹੈ ਉਹ ਦੇਖੀ ਜਾਏਗੀ। ਜਿਵੇਂ ਰਾਣਾ ਸੋਢੀ ਨੇ ਗੁਰੂ ਹਰਸਹਾਏ ਤੋਂ ਜਿਹੜੀ ਉਹਨਾਂ ਦੀ ਜ਼ਮਾਨਤ ਜ਼ਬਤ ਹੋਈ, ਫਿਰੋਜ਼ਪੁਰ ਤੋਂ ਚੌਥੇ ਨੰਬਰ ਤੇ ਰਹੇ, ਇਸ ਗੱਲ ਨੂੰ ਦੇਖਿਆ ਜਾਏਗਾ। ਔਰ ਇਸ ਤੋਂ ਇਲਾਵਾ ਜਿਹੜੇ ਹੋਰ ਕੈਂਡੀਡੇਟ ਨੇ ਜਿਨ੍ਹਾਂ ਦੀ ਪਰਫਾਰਮੈਂਸ ਇਸੇ ਤਰੀਕੇ ਨਾਲ ਰਹੀ ਹੈ ਕਿ ਕੀ ਵਜ੍ਹਾ ਹੈ, ਕਿਉਂ ਇਸ ਤਰੀਕੇ ਦੀ ਪਰਫਾਰਮੈਂਸ ਰਹੀ ਹੈ। ਦੂਸਰੀ ਕੋਰ ਕਮੇਟੀ ਦੀ ਬੈਠਕ ਜਿਹੜੀ ਹੈ ਉਹ ਪੰਜਾਬ ਭਾਜਪਾ ਦੀ ਰਹਿਣ ਵਾਲੀ ਹੈ। ਉਸ ਦੇ ਵਿੱਚ ਜਿਮਨੀ ਚੋਣ ਕਿਉਂਕਿ ਜਲੰਧਰ ਪੱਛਮੀ ਦੀ ਆ ਰਹੀ ਹੈ, ਉੱਥੇ ਕੈਂਡੀਡੇਟ ਕਿਹੜਾ ਹੋਏਗਾ, BJP ਆਪਣੀ ਪੂਰੀ ਵਾਹ ਲਗਾਏਗੀ ਕਿਉਂਕਿ ਸ਼ਹਿਰੀ ਸੀਟ ਵੀ ਹੈ। ਔਰ ਸ਼ੀਤਲ ਅੰਗੁਰਾਲ ਦੇ ਨਾਮ ਨੂੰ ਲੈ ਕੇ ਚਰਚਾ ਹੋਏਗੀ ਕਿਉਂਕਿ ਸ਼ੀਤਲ ਅੰਗੁਰਾਲ ਨੇ ਅਸਤੀਫਾ ਆਮ ਆਦਮੀ ਪਾਰਟੀ ਦੇ ਵਿਧਾਇਕੀ ਦੇ ਤੌਰ ਤੇ ਦਿੱਤਾ ਸੀਗਾ, ਤਾਂ ਭਾਜਪਾ ਉਹਨਾਂ ਨੂੰ ਟਿਕਟ ਦੇ ਸਕਦੀ ਹੈ। ਇਸ ਤੋਂ ਇਲਾਵਾ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਸੱਦੇ ਗਏ ਨੇ, ਉਹਨਾਂ ਦੇ ਨਾਲ ਮੰਥਨ ਕੀਤਾ ਜਾਏਗਾ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਹੋਣੀਆਂ, ਪੰਚਾਇਤੀ ਚੋਣਾਂ ਹੋਣੀਆਂ ਨੇ, ਇਸ ਗੱਲ ਤੇ ਗੱਲਬਾਤ ਕੀਤੀ ਜਾਏਗੀ। ਹਾਲਾਂਕਿ sunil jakhar ਜਿਹੜੇ ਨੇ ਪਿਛਲੇ ਦਿਨਾਂ ਦੇ ਵਿੱਚ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕਰ ਚੁੱਕੇ ਨੇ। ਜਦੋਂ ਪ੍ਰਧਾਨ ਮੰਤਰੀ ਨੂੰ ਜਿਹੜਾ ਵਾ ਚੁਣਨਾ ਸੀਗਾ ਉਸ ਵੇਲੇ sunil jakhar ਹੋਰਾਂ ਨੇ ਮੁਲਾਕਾਤ ਕੀਤੀ ਸੀਗੀ ਔਰ ਉਸ ਵੇਲੇ sunil jakhar ਹੋਰਾਂ ਨੇ ਪ੍ਰਧਾਨ ਮੰਤਰੀ ਨੂੰ ਕਿਹਾ ਸੀਗਾ ਕਿ ਭਾਜਪਾ ਇੱਕ ਵੀ ਸੀਟ ਨਹੀਂ ਜਿੱਤ ਸਕੀ, ਲੇਕਿਨ ਉਸ ਵੇਲੇ ਪ੍ਰਧਾਨ ਮੰਤਰੀ ਵੱਲੋਂ ਕਿਹਾ ਗਿਆ ਸੀਗਾ ਵੋਟ ਪਰਸੈਂਟੇਜ ਜਿਹੜਾ ਵਾ ਉਹ ਭਾਜਪਾ ਦਾ ਵਧਿਆ, ਇਸ ਗੱਲ ਨੂੰ ਲੈ ਕੇ ਤਸੱਲੀ ਹੈ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਲਗਭਗ ਕਈ ਸੀਟਾਂ ਵਿਧਾਨ ਸਭਾ ਦੇ ਤੌਰ ਤੇ ਦੇਖਿਆ ਜਾਵੇ ਤਾਂ ਭਾਜਪਾ ਉੱਥੇ ਆਪਣੀ ਜਿੱਤ ਮੰਨ ਕੇ ਚੱਲਦਾ। ਸਮੀਖਿਆ ਬੈਠਕ ਜਿਹੜੀ ਹੈ ਉਹ ਕੀਤੀ ਜਾਏਗੀ।
ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪੰਕਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਦੱਸੀਏ ਕਿ ਸ਼ੇਅਰ ਦਾ ਜ਼ਿਕਰ ਕਰੀਏ, ਅਸੀਂ ਹੇਠਲੇ ਪਾਸੇ ਦਿਖਾ ਰਹੇ ਹਾਂ 2019 ਦੇ ਵਿੱਚ 9.63 ਵੋਟ ਸ਼ੇਅਰ ਸੀ, ਯਾਨੀ ਕਿ ਕਰੀਬ 10%, ਔਰ 2024 ਦੇ ਵਿੱਚ ਇੱਕ ਵੱਡੀ ਬੜ੍ਹਤ ਮਿਲੀ ਹੈ, ਤਾਂ ਕਰੀਬ 19%, 18.5% ਜਿਹੜਾ ਵੋਟ ਸ਼ੇਅਰ ਹੈ ਉਹ ਹਾਸਲ ਕਰਨ ਦੇ ਕਾਮਯਾਬ ਹੋਈ ਹੈ ਭਾਜਪਾ। ਕੇ ਇੱਕ ਵੋਟ ਸ਼ੇਅਰ ਜ਼ਰੂਰ ਵਧਿਆ, ਪਰ ਦੂਸਰੇ ਪਾਸੇ ਜਿਵੇਂ ਪੰਕਜ ਜ਼ਿਕਰ ਕਰ ਰਹੇ ਸੀ, ਅਜਿਹੀ ਕਈ ਸੀਟਾਂ ਜਿੱਥੇ ਕਿ ਜ਼ਮਾਨਤ ਜ਼ਬਤ ਹੋਈ ਹੈ। ਔਰ ਖਾਸ ਤੌਰ ਤੇ ਰਾਣਾ ਸੋਢੀ ਦਾ ਜ਼ਿਕਰ ਕਰੀਏ, ਹਾਲਾਂਕਿ ਇੱਕ ਦਫਾ ਅਜਿਹਾ ਵੀ ਹੋਇਆ ਜਦੋਂ ਰੁਝਾਨ ਚੱਲ ਰਹੇ ਸੀ ਕਿ ਉਹ ਪਹਿਲੇ ਨੰਬਰ ਤੇ ਆਉਂਦੇ ਨੇ, ਪਰ ਉਸ ਤੋਂ ਬਾਅਦ ਫਿਰ ਖਿਸਕਦੇ ਚਲੇ ਜਾਂਦੇ ਨੇ, ਤਾਂ ਇੱਕ ਵੀ ਸੀਟ ਹਾਸਲ ਨਹੀਂ ਹੋਈ। ਇਸ ਤੋਂ ਬਾਅਦ ਚੋਣ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਰਹੀ, ਕੀ ਕਮੀਆਂ ਪੇਸ਼ੀਆਂ ਰਹੀਆਂ, ਤਾਂ ਇਹ ਮੀਟਿੰਗ ਹੋਏਗੀ ਕੱਲ੍ਹ। ਅੱਗੇ ਵਧਦੇ ਹਾਂ ਤਾਂ ਸੁਖਜਿੰਦਰ ਰੰਧਾਵਾ ਨੇ ਵਿਧਾਇਕੀ ਤੋਂ ਅਸਤੀਫਾ ਦੇ ਦਿੱਤਾ ਹੈ। ਵਿਧਾਨ ਸਭਾ ਸਪੀਕਰ ਨੂੰ ਆਪਣਾ ਰਿਜ਼ਾਈਨ ਭੇਜ ਦਿੱਤਾ ਹੈ। ਲੋਕ ਸਭਾ ਸਾਂਸਦ ਬਣਨ ਤੋਂ ਬਾਅਦ ਅਸਤੀਫਾ ਭੇਜਿਆ ਹੈ। ਮੀਤ ਹੇਅਰ ਅਤੇ ਰਾਜਾ ਵੜਿੰਗ ਨੇ ਅਜੇ ਤੱਕ ਦੱਸਦੇ ਕਿ ਅਸਤੀਫਾ ਨਹੀਂ ਦਿੱਤਾ। ਰਾਜਕੁਮਾਰ ਚੱਬੇਵਾਲ ਪਹਿਲਾਂ ਹੀ ਅਸਤੀਫਾ ਦੇ ਚੁੱਕੇ ਸਨ, ਭੇਜ ਚੁੱਕੇ ਸਨ। ਤਾਂ ਮੀਤ ਹੇਅਰ ਅਤੇ ਰਾਜਾ ਵੜਿੰਗ ਜਿਹੜੇ ਨੇ ਉਹ ਸਾਂਸਦ ਜਿਨ੍ਹਾਂ ਨੇ ਅਜੇ ਤੱਕ ਆਪਣਾ ਅਸਤੀਫਾ ਨਹੀਂ ਭੇਜਿਆ। ਹਾਲਾਂਕਿ ਦੱਸ ਦਈਏ ਕਿ ਜ਼ਿਮਨੀ ਚੋਣ ਜਿਹੜੀ ਹੈ ਉਹ ਜਲੰਧਰ ਪੱਛਮੀ ਸੀਟ ਤੋਂ ਤਾਂ ਐਲਾਨੀ ਜਾ ਚੁੱਕੀ ਹੈ, ਕਿਉਂਕਿ ਰਿਜ਼ਾਈਨ ਜਿਹੜਾ ਹੈ ਉਹ ਅਸੈਪਟ ਹੋ ਗਿਆ ਸੀ ਸ਼ੀਤਲ ਅੰਗੁਰਾਲ ਦਾ। ਉਸ ਤੋਂ ਬਾਅਦ ਹੁਣ ਸੁਖਜਿੰਦਰ ਰੰਧਾਵਾ ਵੀ ਆਪਣਾ ਅਸਤੀਫਾ ਭੇਜ ਚੁੱਕੇ ਨੇ ਔਰ ਦੇਖਣਾ ਹੋਏਗਾ ਕਦੋਂ ਤੱਕ ਇੱਥੇ ਜ਼ਿਮਨੀ ਚੋਣ ਹੋਏਗੀ।
ਤਾਂ ਚਾਰ ਹੋਰ ਸੀਟਾਂ ਤੇ ਜ਼ਿਮਨੀ ਚੋਣ ਜਲਦ ਹੋਏਗੀ। ਦੱਸਦੇ ਕਿ ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਰੰਧਾਵਾ, ਗਿੱਦੜਬਾਹਾ ਤੋਂ ਰਾਜਾ ਵੜਿੰਗ ਅਸਤੀਫਾ ਅਜੇ ਨਹੀਂ ਦਿੱਤਾ ਪਰ ਜਲਦੀ ਦੇ ਸਕਦੇ ਨੇ। ਬਰਨਾਲਾ ਤੋਂ ਮੀਤ ਹੇਅਰ ਜੋ ਸੰਗਰੂਰ ਤੋਂ ਸਾਂਸਦ ਚੁਣੇ ਗਏ ਨੇ, ਅਜੇ ਵੀ ਇਹਨਾਂ ਵੀ ਨੇ ਅਸਤੀਫਾ ਜਿਹੜਾ ਹੈ ਉਹ ਅਜੇ ਨਹੀਂ ਦਿੱਤਾ। ਇਸੇ ਤਰੀਕੇ ਚੱਬੇਵਾਲ ਅਸਤੀਫਾ ਦੇ ਚੁੱਕੇ ਨੇ। ਤਾਂ ਗੁਰਦਾਸਪੁਰ ਤੋਂ ਸਾਂਸਦ ਨੇ ਔਰ ਡੇਰਾ ਬਾਬਾ ਨਾਨਕ ਤੋਂ ਐਮਐਲਏ, ਵਿਧਾਇਕੀ ਤੋਂ ਅਸਤੀਫਾ ਦਿੱਤਾ ਜਾ ਚੁੱਕਿਆ ਹੈ ਔਰ ਜਲਦ ਇੱਥੇ ਵੀ ਐਲਾਨ ਹੋ ਸਕਦਾ ਹੈ ਜ਼ਿਮਨੀ ਚੋਣ ਦਾ। ਇਸੇ ਤਰੀਕੇ ਅਜੇ ਅਸਤੀਫਾ ਨਹੀਂ ਦਿੱਤਾ ਰਾਜਾ ਵੜਿੰਗ ਨੇ, ਲੁਧਿਆਣਾ ਤੋਂ ਸਾਂਸਦ ਚੁਣੇ ਗਏ ਨੇ, ਗਿੱਦੜਬਾਹਾ ਤੋਂ ਐਮਐਲਏ ਨੇ, ਅਜੇ ਅਸਤੀਫਾ ਦਿੱਤਾ ਜਾਏਗਾ, ਇੰਤਜ਼ਾਰ ਹੈ ਕਦੋਂ ਦਿੱਤਾ ਜਾਂਦਾ ਹੈ। ਇਸੇ ਤਰੀਕੇ ਮੀਤ ਹੇਅਰ ਸੰਗਰੂਰ ਤੋਂ ਸਾਂਸਦ ਨੇ, ਬਰਨਾਲਾ ਤੋਂ ਐਮਐਲਏ ਨੇ, ਅਜੇ ਤੱਕ ਅਸਤੀਫਾ ਨਹੀਂ ਭੇਜਿਆ। ਕੁਝ ਘੰਟਿਆਂ 'ਚ ਅਸੀਂ ਕਹਿ ਸਕਦੇ ਹਾਂ ਆਉਣ ਵਾਲੇ ਸਮੇਂ 'ਚ ਅਸਤੀਫਾ ਦਿੱਤਾ ਜਾ ਸਕਦਾ ਹੈ। ਜਲਦੀ ਇੱਥੇ ਜ਼ਿਮਨੀ ਚੋਣ ਹੋ ਸਕਦੀ ਹੈ। ਡਾਕਟਰ ਰਾਜਕੁਮਾਰ ਚੱਬੇਵਾਲ ਹੁਸ਼ਿਆਰਪੁਰ ਤੋਂ ਸਾਂਸਦ ਨੇ, ਚੱਬੇਵਾਲ ਤੋਂ ਐਮਐਲਏ ਨੇ, ਪਹਿਲਾਂ ਹੀ ਅਸਤੀਫਾ ਦਿੱਤਾ ਜਾ ਚੁੱਕਿਆ ਹੈ, ਤਾਂ ਇੱਥੇ ਵੀ ਜਲਦੀ ਚੋਣ ਜਿਹੜੀ ਹੈ ਉਹ ਸੰਭਵ ਹੈ। ਤਾਂ ਕੁੱਲ ਮਿਲਾ ਕੇ ਇਹਨਾਂ ਸੀਟਾਂ ਤੇ by-election ਹੋਣਾ ਹੈ। ਪੰਜ ਅਜਿਹੀਆਂ ਸੀਟਾਂ ਨੇ। ਜਲੰਧਰ ਪੱਛਮੀ ਤਾਂ ਅਨਾਉਂਸਮੈਂਟ ਹੋ ਚੁੱਕੀ ਹੈ, 10 ਜੁਲਾਈ ਨੂੰ VOTING ਹੋਏਗੀ ਔਰ ਉਸੇ ਨੂੰ ਲੈ ਕੇ ਬਾਕੀ ਚਾਰ ਸੀਟਾਂ ਤੇ ਵੀ ਨਜ਼ਰਾਂ ਬਣੀਆਂ। ਤਾਂ ਜਲੰਧਰ ਪੱਛਮੀ ਸੀਟ ਦਾ ਜ਼ਿਕਰ ਕਰ ਰਹੇ ਹਾਂ। ਵਿਧਾਨ ਸਭਾ ਜ਼ਿਮਨੀ ਚੋਣ ਦੇ ਲਈ ਅੱਜ ਤੋਂ ਨਾਮਜ਼ਦਗੀਆਂ ਦਾ ਦੌਰ ਸ਼ੁਰੂ ਹੋ ਗਿਆ ਹੈ। 21 ਜੂਨ ਤੱਕ ਦੱਸਦੇ ਕਿ ਨਾਮਜ਼ਦਗੀ ਪਰਚੇ ਭਰੇ ਜਾਣਗੇ। 10 ਜੁਲਾਈ ਨੂੰ VOTING ਹੋਏਗੀ, 13 ਜੁਲਾਈ ਨੂੰ ਨਤੀਜਾ ਆਏਗਾ। ਔਰ ਸ਼ੀਤਲ ਅੰਗੁਰਾਲ ਦੇ ਅਸਤੀਫੇ ਤੋਂ ਬਾਅਦ ਇੱਕ ਸੀਟ ਖਾਲੀ ਹੋਈ ਸੀ। ਹਾਲਾਂਕਿ ਉਹਨਾਂ ਨੇ ਪਿਛਲੇ ਦਿਨਾਂ 'ਚ ਇਹ ਵਿਧਾਨ ਸਭਾ ਦੇ ਸਪੀਕਰ ਨੂੰ ਅਪੀਲ ਕੀਤੀ ਕਿ ਉਹਨਾਂ ਦਾ ਰਿਜ਼ਾਈਨ ਮਨਜ਼ੂਰ ਨਾ ਹੋਵੇ, ਯਾਨੀ ਕਿ ਵਿਧਾਇਕ ਬਣੇ ਰਹਿਣ, ਪਰ ਨਹੀਂ ਅਜਿਹਾ ਹੋਇਆ, ਯਾਨੀ ਕਿ ਰਿਜ਼ਾਈਨ ਅਸੈਪਟ ਹੋ ਗਿਆ ਸੀ। ਔਰ ਅਸੀਂ 2022 ਦੇ ਚੋਣ ਨਤੀਜੇ ਦੇਖ ਰਹੇ ਹਾਂ ਵਿਧਾਨ ਸਭਾ ਚੋਣਾਂ ਦੇ, ਕਿਸ ਤਰੀਕੇ ਦੇ ਨਾਲ ਸ਼ੀਤਲ ਅੰਗੁਰਾਲ ਨੇ ਜਿੱਤ ਹਾਸਲ ਕੀਤੀ ਸੀ। ਆਮ ਆਦਮੀ ਪਾਰਟੀ ਤੋਂ 39,213 ਵੋਟਾਂ ਲੈ ਕੇ 34% ਵੋਟ ਹਾਸਲ ਕੀਤਾ ਸੀ। ਇਸੇ ਤਰੀਕੇ ਸੁਸ਼ੀਲ ਕੁਮਾਰ ਰਿੰਕੂ ਕਾਂਗਰਸ ਤੋਂ ਲੜੇ ਸਨ, 30% ਵੋਟਾਂ ਦੇ ਨਾਲ ਦੂਜੇ ਨੰਬਰ ਤੇ ਰਹੇ, 34,960 ਵੋਟਾਂ ਪਈਆਂ। 33,486 ਵੋਟਾਂ ਦੇ ਨਾਲ ਮੋਹਿੰਦਰ ਭਗਤ BJP ਤੋਂ 29% ਵੋਟ ਸ਼ੇਅਰ ਲੈਣ 'ਚ ਕਾਮਯਾਬ ਹੋਏ। ਤਾਂ ਮਾਰਜਨ 4253 ਵੋਟਾਂ ਦਾ ਸੀ, ਪਰ ਸ਼ੀਤਲ ਅੰਗੁਰਾਲ ਜੇਤੂ ਰਹੇ ਸਨ। ਇਸ ਵਾਰ ਦੇਖਣਾ ਹੋਵੇਗਾ ਕਿ ਭਾਜਪਾ ਸ਼ੀਤਲ ਅੰਗੁਰਾਲ ਨੂੰ ਟਿਕਟ ਦਿੰਦੀ ਹੈ ਜਾਂ ਕਿਸੇ ਹੋਰ ਚਿਹਰੇ ਨੂੰ ਅੱਗੇ ਕਰਦੀ ਹੈ, ਔਰ ਇਸੇ ਤਰੀਕੇ ਆਮ ਆਦਮੀ ਪਾਰਟੀ ਕਿਹੜਾ ਚਿਹਰਾ ਅੱਗੇ ਲੈ ਕੇ ਆਉਂਦੀ ਹੈ, ਕਿਉਂਕਿ ਸੁਸ਼ੀਲ ਕੁਮਾਰ ਰਿੰਕੂ ਆਮ ਆਦਮੀ ਪਾਰਟੀ ਤੋਂ ਸਾਂਸਦ ਬਣੇ, ਟਿਕਟ ਵੀ ਦਿੱਤੀ ਗਈ ਸੀ, ਪਰ ਫਿਰ ਭਾਜਪਾ 'ਚ ਸ਼ਾਮਲ ਹੋ ਚੁੱਕੇ ਸਨ। ਯਾਨੀ ਕਿ ਹੁਣ ਇਹ ਦੋਵੇਂ ਚਿਹਰੇ ਜਿਹੜੇ ਤੁਸੀਂ ਮੂਹਰਲੇ ਦੇਖ ਰਹੇ ਹੋ, ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਦੇ ਨਾਲ ਸਨ, ਸੁਸ਼ੀਲ ਕੁਮਾਰ ਰਿੰਕੂ ਉਸ ਵੇਲੇ ਕਾਂਗਰਸ ਦੇ ਨਾਲ ਸਨ, ਤਾਂ ਦੋਵੇਂ ਚਿਹਰੇ ਇਸ ਵੇਲੇ ਭਾਜਪਾ ਦੇ ਵਿੱਚ ਨੇ। ਹਾਲਾਂਕਿ ਪਿਛਲੇ ਦਿਨਾਂ ਸ਼ੀਤਲ ਅੰਗੁਰਾਲ ਇਹ ਵੀ ਕਹਿ ਰਹੇ ਸਨ ਕਿ ਉਹ ਕਿਸੇ ਪਾਰਟੀ 'ਚ ਹੁਣ ਨਹੀਂ ਰਹਿਣਗੇ, ਪਰ ਹੁਣ ਉਹਨਾਂ ਦਾ ਕੀ ਸਟੈਂਡ ਰਹੇਗਾ ਇਹ ਅਜੇ ਦੇਖਣਾ ਹੋਏਗਾ। ਤਾਂ ਕੁੱਲ ਮਿਲਾ ਕੇ ਇੰਤਜ਼ਾਰ ਰਹੇਗਾ ਕਿਹੜੇ ਕਿਹੜੇ ਉਮੀਦਵਾਰ ਚੋਣ ਮੈਦਾਨ 'ਚ ਹੋਣਗੇ।
ਅੱਗੇ ਵਧਦੇ ਹਾਂ ਤਾਂ ਡੇਰਾ ਮੁਖੀ ਰਾਮ ਰਹੀਮ ਨੇ ਹਾਈ ਕੋਰਟ ਤੋਂ ਫਰਲੋ ਮੰਗੀ ਹੈ। ਰਾਮ ਰਹੀਮ ਨੇ 21 ਦਿਨਾਂ ਦੀ ਫਰਲੋ ਮੰਗੀ ਹੈ। ਹਰਿਆਣਾ ਸਰਕਾਰ ਨੂੰ ਦੱਸ ਦਈਏ ਕਿ ਫਰਲੋ ਦੀ ਮੰਗ ਦੇ ਲਈ ਅਰਜ਼ੀ ਸੌਂਪੀ ਗਈ ਹੈ ਔਰ ਹਰਿਆਣਾ ਹਾਈ ਕੋਰਟ ਨੇ ਐਸਜੀਪੀਸੀ ਤੇ ਹਰਿਆਣਾ ਸਰਕਾਰ ਨੂੰ ਨੋਟਿਸ ਕਰਕੇ ਜਵਾਬ ਮੰਗਿਆ ਹੈ। ਤਾਂ ਮਾਮਲੇ ਤੇ 2 ਜੁਲਾਈ ਨੂੰ ਅਗਲੀ ਸੁਣਵਾਈ ਹੋਏਗੀ, ਕਿਉਂਕਿ ਜਿਹੜੀ ਫਰਲੋ ਹੈ ਉਹ ਸਰਕਾਰੀ ਤੌਰ ਤੇ ਜਿਹੜੀ ਹੈ ਉਹ ਦਿੱਤੀ ਜਾ ਸਕਦੀ ਹੈ। ਹਰਿਆਣਾ ਸਰਕਾਰ ਨੂੰ ਦੱਸ ਦਈਏ ਕਿ ਅਰਜ਼ੀ ਜਿਹੜੀ ਹੈ ਉਹ ਫਰਲੋ ਦੀ ਸੌਂਪੀ ਗਈ ਹੈ। ਮਾਮਲੇ ਤੇ 2 ਜੁਲਾਈ ਨੂੰ ਅਗਲੀ ਸੁਣਵਾਈ ਹੋਏਗੀ। ਛੁੱਟੀਆਂ ਖਤਮ ਹੋਣ ਤੇ ਦੱਸ ਦਈਏ ਕਿ ਐਕਟਿੰਗ ਚੀਫ ਜਸਟਿਸ ਦੀ ਬੈਂਚ ਸੁਣਵਾਈ ਕਰੇਗੀ। ਤਾਂ ਕੁੱਲ ਮਿਲਾ ਕੇ ਡੇਰਾ ਮੁਖੀ ਦੀ ਵਾਰ-ਵਾਰ ਫਰਲੋ ਨੂੰ ਲੈ ਕੇ, ਵਾਰ-ਵਾਰ ਪੈਰੋਲ ਨੂੰ ਲੈ ਕੇ ਸਵਾਲ ਉੱਠਦੇ ਆਏ ਨੇ ਔਰ ਹੁਣ ਵੀ ਸਵਾਲ ਖੜੇ ਹੋਏ।
ਚੁੱਕੇ ਬੰਦੀ ਸਿੰਘ ਨੇ, ਉਹਨਾਂ ਨੇ ਸਜ਼ਾਵਾਂ ਵੀ ਪੂਰੀਆਂ ਕਰ ਲਈਆਂ, ਉਹਨਾਂ ਨੂੰ ਨਾ ਰਿਹਾਈ ਆ ਨਾ ਪਰੋਲ ਆ, ਉਹਨਾਂ ਨੂੰ ਤਾਂ ਖੁਸ਼ੀ ਗਮੀ ਦੇ ਉੱਤੇ ਵੀ ਘੰਟਾ 2 ਘੰਟੇ ਦੀ ਮਸੀਂ ਕਿਤੇ ਪਰੋਲ ਜਿਹੜੀ ਆ ਮਿਲਦੀ ਆ। ਤੇ ਇਹ ਜਿਹੜਾ ਹੈਗਾ ਇਹ ਤਾਂ ਐਂ ਜਿਸ ਤਰ੍ਹਾਂ ਅੱਗੇ ਨਾਨਕੇ ਘਰ ਜਾਂਦਾ ਤੇ ਨਾਨਕਿਆਂ ਨੂੰ ਮਿਲ ਕੇ ਵਾਪਸ ਆ ਜਾਂਦਾ, ਇਹਦੇ ਤੇ ਹਾਲਾਤ ਐਸੇ ਬਣੇ ਹੋਏ ਆ, ਇਹ ਕਾਨੂੰਨ ਦਾ ਮਜ਼ਾਕ ਉਡਾ ਰਿਹਾ, ਕਾਨੂੰਨ ਦਾ ਮਜ਼ਾਕ ਉੱਡ ਰਿਹਾ, ਕੋਰਟਾਂ ਦਾ ਵੀ ਮਜ਼ਾਕ ਉੱਡ ਰਿਹਾ।
ਨਹੀਂ, ਤੁਹਾਡੇ ਹਿਸਾਬ ਨਾਲ ਦਾਦੂਵਾਲ ਸਾਹਿਬ, ਕਿਉਂ ਫਿਰ ਵਾਰ-ਵਾਰ ਫਰਲੋ ਜਾਂ ਪੈਰੋਲ ਮਿਲਦੀ ਹੈ? ਵਜ੍ਹਾ ਉਹਦੇ ਪਿੱਛੇ ਕੀ ਸਮਝਦੇ?
ਇਹ ਤਾਂ ਹੁਣ ਇਹੀ ਦੇਣ ਵਾਲੇ ਦੱਸ ਸਕਦੇ ਆ, ਜਿਹੜੇ ਦਵਾਉਂਦੇ ਆ ਤੇ ਜਿਹੜੇ ਦੇ ਰਹੇ ਆ ਉਹੀ ਦੱਸ ਸਕਦੇ ਆ। ਅਸੀਂ ਤਾਂ ਕਹਿ ਰਹੇ ਹਾਂ ਕਿ ਇਹ ਜਿਹੜਾ ਹੈਗਾ ਇਹਦਾ ਬਾਹਰ ਆਉਣਾ ਜਿਹੜਾ ਉਹ ਖਤਰਨਾਕ ਆ, ਬਿਲਕੁਲ ਨਹੀਂ ਹੋਣਾ ਚਾਹੀਦਾ। ਕੌਣ ਇਹਦੇ ਜਿਹੜਾ ਹੈਗਾ ਇਹਨਾਂ ਨੂੰ ਦਿੰਦਾ, ਇਹਨੂੰ ਆਪਣਾ ਪਰੋਲ ਦਿੰਦਾ ਵਾ, ਕੌਣ ਦਵਾਉਂਦਾ, ਇਹ ਤਾਂ ਉਹੀ ਜਵਾਬ ਦੇ ਸਕਦੇ ਆ ਵੀ ਉਹ ਕਿਉਂ ਬਾਰ-ਬਾਰ ਇਹਨੂੰ ਬਾਹਰ ਲੈ ਕੇ ਆਉਂਦੇ ਆ। ਬਾਹਰ ਖੜਾ ਕੀ ਹੈ ਇਹਦੇ ਬਿਨਾਂ ਵੀ ਜਿਹੜਾ ਬਾਹਰ ਇਹਦੇ ਤੋਂ ਬਿਨਾਂ ਹੋ ਨਹੀਂ ਰਿਹਾ, ਜਾਂ ਕਿਹੜੀ ਇਹਨੇ ਖੇਤੀਬਾੜੀ ਕਰਨੀ ਹੈ, ਜਾਂ ਕੀ ਇਹਦੇ ਕੋਲ ਖੁਸ਼ੀ ਗਮੀ ਹੈ ਜਿਹਦੇ 'ਚ ਇਹਨੇ ਸ਼ਾਮਲ ਹੋਣਾ। ਬਾਹਰ ਆ ਕੇ ਨੱਚਣਾ ਗਾਉਣਾ ਹੀ ਹੈ ਇਹਨੇ, ਹੋਰ ਇਹਨੇ ਕੀ ਕਰਨਾ ਦੱਸੋ? ਜੋ ਕੰਮ ਪਹਿਲਾਂ ਕੀਤੇ ਇਹੀ ਕੰਮ ਪਹਿਲਾਂ ਬਾਹਰ ਆ ਕੇ ਕਰੂਗਾ। ਇਹੋ ਜਿਹਾ ਆਦਮੀ ਜਿਹੜਾ ਹੈਗਾ ਉਹਨੂੰ ਤਾਂ ਜੇਲ੍ਹ ਦੀਆਂ ਸਲਾਖਾਂ ਪਿੱਛੇ ਬੰਦ ਰੱਖਣਾ ਚਾਹੀਦਾ।
ਠੀਕ ਹੈ।
ਭਾਜਪਾ ਦੀ ਸਰਕਾਰ ਰਹੀ ਆ ਹਰਿਆਣੇ ਦੇ ਅੰਦਰ, ਖੱਟੜ ਸਾਹਿਬ ਜਿਨ੍ਹਾਂ ਤੇ ਬਹੁਤ ਮਿਹਰਬਾਨ ਰਹੇ ਆ, ਦਾਦੂਵਾਲ ਸਾਹਿਬ ਵੀ ਉਹਨਾਂ ਦੇ ਨੁਮਾਇੰਦੇ ਆ। ਮੈਂ ਇਹ ਗੱਲ ਕਰਨੀ ਚਾਹੁੰਦਾ ਸੀ ਕਿ ਇਹਨਾਂ ਨੇ ਤਾਂ ਇੱਕ ਮਜ਼ਾਕ ਬਣਾਤਾ। ਜੇ ਅਸੀਂ ਬਾਰ-ਬਾਰ ਇਹਦੀ ਗੱਲ ਕਰੀਏ ਸ਼ਾਇਦ ਲੋਕ ਕਹਿਣਗੇ ਵੀ ਇਹ ਇਹਨਾਂ ਨੇ ਇੱਕੋ ਰੱਟ ਲਾਈ ਹੋਈ ਆ ਵੀ ਬੰਦੀ ਸਿੰਘ ਆ, ਉਹਨਾਂ ਦੇ ਨਾਲ ਕੀ ਵਿਵਹਾਰ ਹੋ ਰਿਹਾ, ਤੇ ਇੱਕ ਸੌਦਾ ਸਾਹਿਬ ਆ ਜਿਹਦਾ ਜਿਹੜਾ ਕਿ ਕ੍ਰਿਮੀਨਲ ਬੰਦਾ ਜਿਹਨੂੰ ਕੋਰਟ ਨੇ ਸਜ਼ਾ ਦਿੱਤੀ ਹੋਈ ਆ ਬਲਾਤਕਾਰ ਦੀ ਤੇ ਕਤਲ ਦੇ ਮਾਮਲੇ 'ਚ, ਹੋਰ ਕੇਸ ਹਾਲੇ ਪੈਂਡਿੰਗ ਹੈ, ਉਸ ਨੂੰ ਇੰਨੀ ਇੰਨੀ ਸਹੂਲਤ ਮਿਲਣੀ ਜਿਹੜੀ ਕਿ ਕਿਸੇ ਵੀ ਕੈਦੀ ਨੂੰ ਨਹੀਂ ਮਿਲਦੀ। ਤੇ ਉਹਨੂੰ ਫਿਰ ਆ ਕੇ ਜਿਹੜੀਆਂ ਸਰਕਾਰਾਂ ਵਾ ਉਹਨਾਂ ਨੇ ਆਪਣਾ ਸਟੇਟ ਗੈਸਟ ਬਣਾਉਣਾ, ਬਹੁਤ ਕੁਝ ਕਰਨਾ ਹੈ, ਬਹੁਤ ਕੁਝ ਹੋਇਆ। ਪਰ ਇਸ ਨੂੰ ਜੇ ਰੋਕ ਲਾਈ ਆ, ਜੇ ਇਸ ਦੀ ਇਸ ਜਿਵੇਂ ਦਾਦੂਵਾਲ ਸਾਹਿਬ ਕਹਿ ਰਹੇ ਸੀ ਨਾ ਨਹੀਂ ਹੋਣਾ ਚਾਹੀਦਾ, ਇਹ ਜਿਹੜੀ ਰੋਕ ਲੱਗੀ ਆ ਇਹ ਸ਼੍ਰੋਮਣੀ ਕਮੇਟੀ ਦੀ ਪਟੀਸ਼ਨ ਕਰਕੇ ਹੀ ਲੱਗੀ ਆ। ਇਹਨੂੰ ਕਹਿ ਲਓ ਵੀ ਇੱਕ ਜਿਵੇਂ ਪੰਜਾਬੀ ਦਾ ਸ਼ਬਦ ਹੈ, ਪਤਾ ਨਹੀਂ ਤੁਹਾਡੇ ਚੰਗਾ ਲੱਗੇਗਾ ਨਹੀਂ, ਕਿਸਾਨਾਂ ਫਸਿਆ ਨਾ ਜਿਹੜੇ ਦੀ ਰਿਹਾਈ ਦਾ ਹੁਣ ਐਤਕੀ, ਇਹ ਸਿਰਫ ਤੇ ਸਿਰਫ ਸ਼੍ਰੋਮਣੀ ਕਮੇਟੀ ਦੀ ਪਹਿਲ ਕਰਕੇ ਆ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਦਾਦੂਵਾਲ ਸਾਹਿਬ ਨੂੰ ਕਿ ਹੈ ਮੇਰੇ ਮਿੱਤਰ ਨੇ, ਤੇ ਇਸ ਟਾਈਮ ਜਿਹੜੀ ਆ ਹਰਿਆਣਾ ਕਮੇਟੀ ਆ ਉਸਦੇ ਇਹ ਕੀ ਨਾਮ ਪ੍ਰਚਾਰ, ਧਰਮ ਪ੍ਰਚਾਰ ਦੇ ਕੀ ਨਾਮ ਪ੍ਰਧਾਨ ਵੀ ਨੇ। ਤੇ ਮੈਨੂੰ ਇਹ ਹੈਰਾਨੀ ਹੈ ਕਿ ਵੈਸੇ ਜ਼ਰੂਰ ਕਹਿੰਦੇ ਨੇ ਕਿ ਹਾਂ ਜੀ ਅੰਦਰ ਆਉਣਾ ਚਾਹੀਦਾ, ਪਰ ਉਹਦੇ ਲਈ ਉਹਦੇ ਖਿਲਾਫ ਕੋਈ ਕਾਰਗੁਜ਼ਾਰੀ ਕੀਤੀ ਹੈ?
ਉਧਰ ਬੰਦੀ ਸਿੰਘਾਂ ਦੀ ਰਿਹਾਈ ਦਾ ਵਿਰੋਧ ਨਹੀਂ ਕਰਨਗੇ ਰਵਨੀਤ ਬਿੱਟੂ। ਜੇਕਰ ਕੇਂਦਰ ਦਾ ਰਿਹਾਈ ਦਾ ਕੋਈ ਪਲਾਨ ਹੋਏਗਾ, ਉਹਨਾਂ ਕਿਹਾ ਕਿ ਮੈਂ ਵਿਰੋਧ ਨਹੀਂ ਕਰਾਂਗਾ। ਤਾਂ ਵੱਡੀ ਖਬਰ ਹੈ, ਵੱਡੀ ਸਟੇਟਮੈਂਟ ਹੈ। ਰਾਜੋਆਣਾ ਜਾਂ ਬਾਕੀ ਸਿੱਖ ਕੈਦੀਆਂ ਦੀ ਰਿਹਾਈ ਦਾ ਵਿਰੋਧ ਨਹੀਂ ਕਰਾਂਗਾ, ਰਵਨੀਤ ਬਿੱਟੂ ਨੇ ਕਿਹਾ। ਮੈਂ ਆਪਣੇ ਪਰਿਵਾਰ ਦੇ ਨਾਲ ਵੀ ਇਸ ਬਾਰੇ ਗੱਲ ਕੀਤੀ ਹੈ, ਮੇਰਾ ਪਰਿਵਾਰ ਵੀ ਇਸ ਦਾ ਵਿਰੋਧ ਨਹੀਂ ਕਰੇਗਾ। ਹੁਣ ਸਮਾਂ ਅੱਗੇ ਵਧਣ ਦਾ ਹੈ, ਮੂਵ ਔਨ ਹੋਣ ਦਾ ਹੈ। ਉਹਨਾਂ ਨੇ ਕਿਹਾ ਹੁਣ ਸਮਾਂ ਹੈ ਕਿ ਪੰਜਾਬ ਅੱਗੇ ਵਧੇ, ਸੁਲ੍ਹਾ ਦੀ ਰਾਹ ਤੇ ਚੱਲੇ। ਮੇਰਾ ਪਰਿਵਾਰ ਪੰਜਾਬ ਦੀ ਅਮਨ ਸ਼ਾਂਤੀ ਦੇ ਲਈ ਕੋਈ ਵੀ ਕੁਰਬਾਨੀ ਦੇਣ ਨੂੰ ਤਿਆਰ ਹੈ। ਬਿੱਟੂ ਹੁਣ ਤੱਕ ਦੱਸਦੇ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਸਖਤੀ ਦੇ ਨਾਲ ਵਿਰੋਧ ਕਰਦੇ ਆ ਰਹੇ ਸਨ। ਰਵਨੀਤ ਬਿੱਟੂ ਨੇ ਇਹ ਬਿਆਨ ਅੰਗਰੇਜ਼ੀ ਅਖਬਾਰ ਹਿੰਦੁਸਤਾਨ ਟਾਈਮਜ਼ ਦੇ ਵਿੱਚ ਦਿੱਤਾ ਹੈ। ਤਾਂ ਇਹ ਬਿਆਨ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਗ੍ਰਾਫਿਕ ਦੇ ਜ਼ਰੀਏ, ਉਹਨਾਂ ਨੇ ਕੀ ਕੁਝ ਕਿਹਾ ਹੈ। ਤਾਂ ਕੁੱਲ ਮਿਲਾ ਕੇ ਹੁਣ ਤੱਕ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਦਾਦਾ ਜੀ ਬੇਅੰਤ ਸਿੰਘ ਦਾ ਕਤਲ ਹੋਇਆ, ਉਸ ਤੋਂ ਬਾਅਦ ਲਗਾਤਾਰ ਬੜਾ ਅਸੀਂ ਕਹਿ ਸਕਦੇ ਹਾਂ ਗਰਜ ਕੇ ਸਖਤੀ ਦੇ ਨਾਲ ਵਿਰੋਧ ਕਰਦੇ ਆਉਂਦੇ ਨੇ। ਖਾਸ ਤੌਰ ਤੇ ਰਾਜੋਆਣਾ ਨੂੰ ਲੈ ਕੇ ਜਦੋਂ ਮੰਗ ਉੱਠਦੀ ਹੈ ਕਿ ਰਿਹਾਈ ਹੋਣੀ ਚਾਹੀਦੀ ਹੈ, ਉਸ ਦਾ ਪੁਰਜ਼ੋਰ ਵਿਰੋਧ ਕਰਦੇ ਆਏ ਨੇ, ਪਰ ਹੁਣ ਉਹ ਕਹਿ ਰਹੇ ਨੇ ਕਿ ਉਹ ਵਿਰੋਧ ਨਹੀਂ ਕਰਨਗੇ। ਤਾਂ ਕੁੱਲ ਮਿਲਾ ਕੇ ਰਵਨੀਤ ਬਿੱਟੂ ਦੇ ਵੱਲੋਂ ਦੱਸ ਦਈਏ ਕਿ ਪੁਰਜ਼ੋਰ ਵਿਰੋਧ ਕੀਤਾ ਜਾਂਦਾ ਰਿਹਾ ਹੈ। ਆਪਣੇ ਖੁਦ ਦੇ ਤੌਰ ਤੇ ਉਹਨਾਂ ਦੇ ਵੱਲੋਂ ਬਕਾਇਦਾ ਵੀਡੀਓਜ਼ ਬਣਾ ਕੇ ਜਿਹੜਾ ਹੈ ਉਹ ਸ਼ੇਅਰ ਕੀਤੀਆਂ ਜਾਂਦੀਆਂ ਰਹੀਆਂ ਨੇ ਜਦੋਂ ਵੀ ਇਹ ਮੰਗ ਉੱਠਦੀ ਆਈ ਹੈ। ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਰਾਜੋਆਣਾ ਦੇ ਭੈਣ ਦੀ, ਤਾਂ ਉਹ ਜਦੋਂ ਅਕਾਲ ਤਖਤ ਸਾਹਿਬ ਪਹੁੰਚਦੇ ਨੇ, ਚਿੱਠੀ ਲੈ ਕੇ ਪਹੁੰਚਦੇ ਨੇ, ਮੰਗ ਚੁੱਕਦੇ ਨੇ, ਰਾਜੋਆਣਾ ਫਿਰ ਦੱਸ ਦਈਏ ਕਿ ਭੁੱਖ ਹੜਤਾਲ ਤੇ ਬੈਠ ਜਾਂਦੇ ਨੇ। ਬਕਾਇਦਾ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਪ੍ਰਧਾਨ ਜੇਲ੍ਹ ਦੇ ਵਿੱਚ ਪਹੁੰਚ ਕੇ, ਇੱਕ ਵਫਦ ਪਹੁੰਚ ਕੇ ਉਹਨਾਂ ਦੀ ਭੁੱਖ ਹੜਤਾਲ ਤੁੜਵਾ ਕੇ ਆਂਦਾ ਹੈ ਔਰ ਇਹ ਮੰਗ ਉੱਠਦੀ ਹੈ ਕਿ ਉਹਨਾਂ ਨੂੰ ਜਲਦੀ ਜਿਹੜਾ ਹੈ ਜਾਂ ਤਾਂ ਫਿਰ ਕਿਉਂਕਿ ਫਾਂਸੀ ਚੱਕੀ 'ਚ ਬੰਦ ਨੇ, ਇਹ ਲਗਾਤਾਰ ਉਹਨਾਂ ਦੇ ਭੈਣ ਮੰਗ ਕਰਦੇ ਆਏ ਨੇ। ਤਾਂ ਇਸ ਨੂੰ ਲੈ ਕੇ ਹੁਣ ਜਿਹੜਾ ਹੈ ਮੰਗ ਲਗਾਤਾਰ ਉੱਠ ਰਹੀ ਹੈ ਕਿ ਰਿਹਾਈ ਹੋਣੀ ਚਾਹੀਦੀ ਹੈ ਔਰ ਉਸ ਦਾ ਵਿਰੋਧ ਰਵਨੀਤ ਬਿੱਟੂ ਪੁਰਜ਼ੋਰ ਕਰਦੇ ਆਏ ਨੇ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈ। ਔਰ ਖਾਸ ਤੌਰ ਤੇ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਵੱਡਾ ਬਿਆਨ ਰਵਨੀਤ ਬਿੱਟੂ ਨੇ ਦਿੱਤਾ ਹੈ। ਉਹ ਇਹ ਕਹਿ ਰਹੇ ਨੇ ਕਿ ਹੁਣ ਉਹ ਵਿਰੋਧ ਨਹੀਂ ਕਰਨਗੇ, ਮੂਵ ਔਨ ਦਾ ਸਮਾਂ ਹੈ। ਤਾਂ ਦੱਸ ਦਈਏ ਕਿ ਇਹਨਾਂ ਦੇ ਦਾਦਾ ਜੀ ਬੇਅੰਤ ਸਿੰਘ ਦਾ ਕਤਲ ਹੋਇਆ, ਤਾਂ ਜਿਸ ਨੂੰ ਲੈ ਕੇ ਸਿੱਧੇ ਤੌਰ ਤੇ ਜੇਲ੍ਹ ਦੇ ਵਿੱਚ ਬੰਦ ਨੇ ਔਰ ਇਸ ਵੇਲੇ ਬਲਵੰਤ ਸਿੰਘ ਰਾਜੋਆਣਾ, ਤਾਂ ਜਿਸ ਤੋਂ ਬਾਅਦ ਲਗਾਤਾਰ ਇਹ ਵਿਰੋਧ ਹੁੰਦਾ ਆਇਆ ਹੈ। ਜਦੋਂ ਵੀ ਇਹ ਮੰਗ ਉੱਠਣੀ ਕਿ ਰਾਜੋਆਣਾ ਦੀ ਰਿਹਾਈ ਹੋਣੀ ਚਾਹੀਦੀ ਹੈ, ਤਾਂ ਬੜਾ ਗਰਜ ਕੇ ਰਵਨੀਤ ਬਿੱਟੂ ਇਸ ਦਾ ਵਿਰੋਧ ਕਰਦੇ ਆ ਰਹੇ ਨੇ। ਪਰ ਹੁਣ ਦੱਸ ਦਈਏ ਕਿ ਮੰਤਰੀ ਬਣੇ ਨੇ ਔਰ ਸੈਂਟਰ ਦੇ ਵਿੱਚ ਗਏ ਔਰ ਕੇਂਦਰੀ ਰਾਜ ਮੰਤਰੀ ਬਣੇ ਨੇ, ਜਿਸ ਤੋਂ ਬਾਅਦ ਉਹਨਾਂ ਦਾ ਇਹ ਬਿਆਨ ਹੈ ਕਿ ਉਹ ਹੁਣ ਵਿਰੋਧ ਨਹੀਂ ਕਰਨਗੇ।
ਅੱਗੇ ਵਧਾਂਗੇ ਤਾਂ ਅਰਵਿੰਦ ਕੇਜਰੀਵਾਲ ਦੀ ਰਾਊਜ਼ ਐਵਨਿਊ ਕੋਰਟ ਦੇ ਵਿੱਚ ਇੱਕ ਹੋਰ ਅਰਜ਼ੀ ਪਹੁੰਚੀ ਹੈ। ਜੇਲ੍ਹ ਅਧਿਕਾਰੀਆਂ ਨੂੰ ਨਿਰਦੇਸ਼ ਦੇਣ ਦੀ ਮੰਗ ਕੀਤੀ ਗਈ ਹੈ। ਮੈਡੀਕਲ ਚੈੱਕਅਪ ਦੇ ਵਿੱਚ ਪਤਨੀ ਨੂੰ ਸ਼ਾਮਲ ਹੋਣ ਦੀ ਇਜਾਜ਼ਤ ਮਿਲੇ, ਉਹਨਾਂ ਨੇ ਮੰਗ ਰੱਖੀ ਹੈ। ਤਾਂ ਵਰਚੁਅਲ ਕਾਨਫਰੈਂਸਿੰਗ ਦੇ ਜ਼ਰੀਏ ਸ਼ਾਮਲ ਹੋਣ ਦੀ ਇਜਾਜ਼ਤ ਮਿਲੇ। ਕੋਰਟ ਨੇ ਜੇਲ੍ਹ ਅਥਾਰਟੀ ਤੋਂ ਇਹ ਜਵਾਬ ਮੰਗਿਆ ਹੈ। ਤਾਂ ਕੇਜਰੀਵਾਲ ਦੀ ਨਵੀਂ ਅਰਜ਼ੀ ਤੇ ਕੱਲ ਨੂੰ ਸੁਣਵਾਈ ਹੋਏਗੀ। ਕੇਜਰੀਵਾਲ ਦੀ ਜ਼ਮਾਨਤ ਅਰਜ਼ੀ ਤੇ 19 ਜੂਨ ਨੂੰ ਸੁਣਵਾਈ ਹੋਣੀ ਹੈ। ਦੱਸ ਦਈਏ ਕਿ ਹਾਲ ਹੀ ਦੇ ਵਿੱਚ 2 ਜੂਨ ਨੂੰ ਵਾਪਸ ਅਰਵਿੰਦ ਕੇਜਰੀਵਾਲ ਨੇ ਸਰੈਂਡਰ ਕੀਤਾ ਔਰ ਇਸੇ ਦੇ ਦੌਰਾਨ ਉਹਨਾਂ ਨੇ ਇਹ ਵੀ ਇੱਕ ਵਿੱਚ ਮੰਗ ਰੱਖੀ ਸੀ ਕਿ ਉਹਨਾਂ ਦੀ ਜਿਹੜੀ ਜ਼ਮਾਨਤ ਹੈ ਉਸ ਨੂੰ ਵਧਾ ਦਿੱਤਾ ਜਾਏ, ਕਿਉਂਕਿ ਉਹਨਾਂ ਨੇ ਜਿਹੜੇ ਟੈਸਟ ਨੇ, ਸੀਟੀ ਸਕੈਨ ਵਗੈਰਾ ਅਜਿਹੇ ਟੈਸਟ ਕਰਵਾਉਣੇ ਨੇ, ਕਿਉਂਕਿ ਕਾਫੀ ਸਮੱਸਿਆਵਾਂ ਨਾਲ ਜੂਝ ਰਹੇ ਨੇ, ਪਰ ਅਜਿਹਾ ਨਹੀਂ ਹੋਇਆ। ਹੋਰ ਮੰਗ ਜਿਹੜੀ ਹੈ ਉਹਨਾਂ ਦੀ ਜ਼ਮਾਨਤ ਨਹੀਂ ਵਧਾਈ ਗਈ। ਤਾਂ ਜਿਸ ਤੋਂ ਬਾਅਦ ਹੁਣ ਸੀਟੀ ਸਕੈਨ ਔਰ ਹੋਰ ਸਾਰੇ ਟੈਸਟਾਂ ਨੂੰ ਲੈ ਕੇ ਕੋਰਟ ਨੇ ਇਜਾਜ਼ਤ ਦਿੱਤੀ ਔਰ ਇਹ ਕਿਹਾ ਕਿ ਜੇਲ੍ਹ ਦੇ ਵਿੱਚ ਹੀ ਉਹਨਾਂ ਦੇ ਟੈਸਟ ਹੋਣਗੇ। ਤਾਂ ਹੁਣ ਇਹ ਵੱਖਰੇ ਕਿਸਮ ਤੋਂ ਇੱਕ ਪਟੀਸ਼ਨ ਪਾਈ ਗਈ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਪਤਨੀ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਇਹਨਾਂ ਟੈਸਟਾਂ ਦੇ ਦੌਰਾਨ, ਇਸ ਚੈੱਕਅਪ ਦੇ ਦੌਰਾਨ ਉਹਨਾਂ ਦੇ ਨਾਲ ਮੌਜੂਦ ਰਹਿਣ ਵਰਚੁਅਲ ਕਾਨਫਰੈਂਸਿੰਗ ਦੇ ਜ਼ਰੀਏ। ਤਾਂ ਕੁੱਲ ਮਿਲਾ ਕੇ ਦੇਖਣਾ ਹੋਏਗਾ ਕਿ ਕੁਝ ਇਸ ਨੂੰ ਲੈ ਕੇ ਕੋਰਟ ਦੇ ਵੱਲੋਂ ਹਾਮੀ ਭਰੀ ਜਾਂਦੀ ਹੈ ਜਾਂ ਫਿਰ ਇਹ ਅਰਜ਼ੀ ਖਾਰਜ ਹੁੰਦੀ ਹੈ। ਕੁੱਲ ਮਿਲਾ ਕੇ ਇਹ ਮੰਗ ਰੱਖੀ ਗਈ ਹੈ ਕਿ ਉਹਨਾਂ ਦੀ ਪਤਨੀ ਜਿਹੜੇ ਨੇ ਉਸ ਮੈਡੀਕਲ ਚੈੱਕਅਪ ਦੇ ਦੌਰਾਨ ਉਹ ਸ਼ਾਮਲ ਰਹਿਣ। ਅੱਗੇ ਵਧਦੇ ਹਾਂ ਤਾਂ ਦਿੱਲੀ ਜਲ ਸੰਕਟ ਤੇ ਹਿਮਾਚਲ ਦੇ ਸੀਐਮ ਸੁਖਵਿੰਦਰ ਸੁੱਖੂ ਦਾ ਬਿਆਨ ਆਇਆ ਹੈ ਔਰ ਹਿਮਾਚਲ, ਦਿੱਲੀ ਜਾਂ ਕਿਸੇ ਵੀ ਸੂਬੇ ਨੂੰ ਪਾਣੀ ਦੇਣ ਨੂੰ ਸੁੱਖੂ ਨੇ ਕਿਹਾ ਪਾਣੀ ਹਰਿਆਣਾ ਦੇ ਦਿੱਲੀ ਪਹੁੰਚੇਗਾ। ਇਹ ਸੀਐਮ ਸੁੱਖੂ ਦਾ ਕਹਿਣਾ ਹੈ। ਦਿੱਲੀ ਸਰਕਾਰ ਇਸ ਹਰਿਆਣਾ ਸਰਕਾਰ ਦੇ ਨਾਲ ਐਗਰੀਮੈਂਟ ਤੇ ਹੈ। ਤਾਂ ਸੀਐਮ ਸੁੱਖੂ ਪਿਛਲੇ ਦਿਨਾਂ 'ਚ ਕਹਿ ਰਹੇ ਸਨ, ਇਵਨ ਕੱਲ ਹੀ ਉਹਨਾਂ ਦਾ ਬਿਆਨ ਆਇਆ ਸੀ, ਉਹਨਾਂ ਨੇ ਕੋਰਟ ਵਿੱਚ ਕਿਹਾ ਸੀ ਕਿ ਉਹਨਾਂ ਦੇ ਕੋਲ ਪਾਣੀ ਨਹੀਂ ਹੈ। ਤਾਂ ਜਿਸ ਤੋਂ ਬਾਅਦ ਦੱਸ ਦਈਏ ਕਿ ਓਪਨ ਜਲ ਬੋਰਡ ਦੇ ਕੋਲ ਇਹ ਸਾਰਾ ਮਾਮਲਾ ਸੁਪਰੀਮ ਕੋਰਟ ਨੇ ਭੇਜ ਦਿੱਤਾ ਸੀ ਕਿ ਇਹ ਜਲ ਸੰਬੰਧੀ ਮਾਮਲਾ ਹੈ ਔਰ ਇਹ ਬਹੁਤ ਹੀ ਜਟਿਲ ਮਾਮਲਾ ਹੈ, ਇਸ ਕਰਕੇ ਉਹ ਅੱਗੇ ਫਾਰਵਰਡ ਕਰਦੇ ਨੇ। ਤਾਂ ਇਸ ਨੂੰ ਲੈ ਕੇ ਜਲਦੀ ਮੀਟਿੰਗ ਸੱਦਣ ਨੂੰ ਵੀ ਕਿਹਾ ਸੀ। ਪਰ ਹੁਣ ਇਹ ਵੱਡਾ ਬਿਆਨ ਹਿਮਾਚਲ ਦਾ ਆਉਂਦਾ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਕੋਲ ਵਾਧੂ ਪਾਣੀ ਹੈ, ਪਰ ਹਰਿਆਣਾ ਦੇ ਰਸਤੇ ਪਾਣੀ ਦਿੱਲੀ ਪਹੁੰਚੇਗਾ। ਤਾਂ ਸੀਐਮ ਸੁੱਖੂ ਦਾ ਇਹ ਬਿਆਨ ਸਾਹਮਣੇ ਆਇਆ ਹੈ। ਤਾਂ ਕੁੱਲ ਮਿਲਾ ਕੇ ਹੁਣ ਵੇਖਣਾ ਹੋਏਗਾ ਕਿ ਇਸ ਜਲ ਸੰਕਟ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਵੇਖਿਆ ਜਾਂਦਾ।
पानी की समस्या की बात है, हिमाचल के पास जितना भी पानी है, अपने राज्य की जरूरत को छोड़कर हम सारा पानी, चाहे दिल्ली है चाहे कोई और राज्य है, हम उनको देने के लिए तैयार है, क्योंकि हिमाचल प्रदेश भी इस देश का एक भाग है। तो पानी रोकने का कोई औचित्य किसी प्रकार से नहीं बनता। लेकिन जो लीगल हिच है, जैसे कि पानी ने आना है तो हरियाणा से होकर आना है, फिर वो दिल्ली पहुंचेगा, तो वो हरियाणा गवर्नमेंट से दिल्ली को सहमति बनानी है, हमें कोई नहीं चाहिए जो तो।
ਦਿੱਲੀ ਸਰਕਾਰ ਤੇ ਨਿਸ਼ਾਨਾ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਸਮਝੌਤੇ ਦੇ ਮੁਤਾਬਿਕ ਦਿੱਲੀ ਨੂੰ ਪੂਰਾ ਪਾਣੀ ਦੇ ਰਿਹਾ ਹਾਂ। ਤਾਂ ਸੈਣੀ ਨੇ ਕਿਹਾ ਹੈ, ਸੀਐਮ ਨੇ ਕਿਹਾ ਹੈ, ਤਾਂ ਦਿੱਲੀ ਸਰਕਾਰ ਇੰਤਜ਼ਾਮ ਕਰਨ ਦੇ ਵਿੱਚ ਨਾਕਾਮ ਹੋਈ ਹੈ, ਇਲਜ਼ਾਮ ਲਗਾਉਣ ਦੀ ਥਾਂ ਤੇ ਵਿਵਸਥਾ ਠੀਕ ਕਰਨ। ਕੁੱਲ ਮਿਲਾ ਕੇ ਦਿੱਲੀ ਸਰਕਾਰ ਨੇ ਦੱਸ ਦਈਏ ਕਿ ਕੱਲ ਹਲਫਨਾਮਾ ਕੋਰਟ ਦੇ ਵਿੱਚ ਦਾਖਲ ਕੀਤਾ ਸੀ ਔਰ ਇਹ ਕਿਹਾ ਸੀ ਕਿ ਦਿੱਲੀ ਦੇ ਕੋਲ, ਦਿੱਲੀ ਦੇ ਵਿੱਚ ਇਹ ਟੈਂਕਰ ਮਾਫੀਆ ਨਹੀਂ ਹੈ, ਹਰਿਆਣਾ ਤੋਂ ਆਪਰੇਟ ਹੁੰਦਾ ਹੈ। ਤਾਂ ਇਸੇ ਦੇ ਵਿਚਕਾਰ ਹੁਣ ਸੀਐਮ ਸੈਣੀ ਦਾ ਇਹ ਬਿਆਨ ਆਇਆ ਹੈ ਕਿ ਉਹ ਜਿਹੜਾ ਹੈ ਪਾਣੀ ਦੇ ਰਹੇ ਨੇ ਔਰ ਨਾਕਾਮ ਹੋ ਰਹੀ ਹੈ ਦਿੱਲੀ ਸਰਕਾਰ, ਕਿ ਇੰਤਜ਼ਾਮ ਨਹੀਂ ਹੋ ਪਾ ਰਹੇ ਉਹਨਾਂ ਤੋਂ। ਇਲਜ਼ਾਮ ਲਗਾਉਣ ਦੀ ਥਾਂ ਤੇ ਉਹਨਾਂ ਕਿਹਾ ਕਿ ਵਿਵਸਥਾ ਠੀਕ ਕੀਤੀ ਜਾਵੇ।
लोगों को पानी कहाँ से आना है? पानी तो हम हरियाणा, जितना पानी हमारे साथ एमओयू साइन हुआ है, उस पानी को स्वाया कर का दे रहे हैं और उस बात को आज टिल डेट आज भी हम जो दिल्ली को पानी जा रहा है वो पानी पूरा हमारी तरफ से जा रहा है, पानी कहीं कोई कमी नहीं है, परंतु उनकी व्यवस्था का, डिस्ट्रीब्यूशन का सिस्टम ठीक नहीं है, क्योंकि उसको डेवलप नहीं कर पाए। उनको अपनी तरफ देखना चाहिए, दूसरे के ऊपर आरोप लगाने के बजाय अपनी तरफ देखें तो ज़्यादा अच्छा रहेगा और यही मैं उनको सलाह दूंगा, क्योंकि आज तो हम एक अच्छा काम हरियाणा के लिए हुआ है और आपने इस बात को बीच में ले आए हैं। लोगों को पानी कहाँ से आना है? पानी तो हम हरियाणा, जितना पानी हमारे साथ एमओयू साइन हुआ है, उस पानी को स्वाया कर का दे रहे हैं और उस बात को आज टिल डेट आज भी हम जो दिल्ली को पानी जा रहा है वो पानी पूरा हमारी तरफ से जा रहा है, पानी कहीं कोई कमी नहीं है, परंतु उनकी व्यवस्था का, डिस्ट्रीब्यूशन का सिस्टम ठीक नहीं है, क्योंकि उसको डेवलप नहीं कर पाए। उनको अपनी तरफ देखना चाहिए, दूसरे के ऊपर आरोप लगाने के बजाय अपनी तरफ देखें तो ज़्यादा अच्छा रहेगा और यही मैं उनको सलाह दूंगा, क्योंकि आज तो हम एक अच्छा काम हरियाणा के लिए हुआ है।